ਮੁਰਦਾਬਾਦ, ਮੁਰਦਾਬਾਦ! ਫਗਵਾੜਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਮਲਾਵਰਾਂ ਕੋ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਚਾਰ ਦਿਨ ਪਹਿਲਾਂ ਇਹਨਾਂ ਨੂੰ ਦੱਸਿਆ ਸੀ ਅਸੀਂ ਵੀ ਉਹ ਤਨੀਸ਼ ਜਿਹੜਾ ਹੈਗਾ ਵੀ ਆਪਣੇ ਬੰਦੇ ਲੈ ਕੇ, ਵੈਪਨ ਉਹਦੇ ਕੋਲ ਵੀ ਲੱਭ ਰਿਹਾ ਸਾਡੇ ਬੰਦੇ ਹੱਥ 'ਚ ਉਹਦੇ ਕੋਈ ਵੀ ਮੇਨ ਟਾਰਗੇਟ ਉਹਦੇ ਹੱਥ ਜਿੰਮੀ ਸੀ। ਚਾਰ ਦਿਨ ਪਹਿਲਾਂ ਉਹਨਾਂ ਸਾਡਾ ਇੱਕ ਬੰਦਾ ਕਿਡਨੈਪ ਕੀਤਾ ਰਾਤ ਨੂੰ ਤੇ ਉਹਨੂੰ ਲੈ ਕੇ ਘੁਮਾਉਂਦਾ ਰਿਹਾ ਵੀ ਉਹਦੇ ਰੱਖ ਕੇ ਵੈਪਨ ਪਈ ਇੱਥੇ ਜਿੰਮੀ ਦਾ। ਉਹ ਚਲੋ ਬਚਾਅ ਹੋ ਗਿਆ ਜਿੰਮੀ ਦੂਜੇ ਗਲੀ 'ਚ ਉਹਨੇ ਫੋਨ ਕਰਕੇ ਬੁਲਾਇਆ, ਜਿੰਮੀ ਦੂਜੇ ਗਲੀ ਵਿੱਚ ਹੋ ਗਿਆ, ਤੀਜੀ ਤਿੰਨ ਨੰਬਰ ਗਲੀ ਸੀ। ਸਾਰੇ ਪ੍ਰਸ਼ਾਸਨ ਨੂੰ ਦੱਸਿਆ ਹੈ, ਐਸਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ, ਸਾਰੇ ਵੀ ਜਿੰਨੇ ਵੀ ਲੋਕਲ ਆਪਣੇ ਹੈਗੇ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ। ਚਲੋ ਦੇਖਦੇ ਹਾਂ, ਕਰਦੇ ਹਾਂ ਦੋ ਚਾਰ ਦਿਨ। ਅਸੀਂ ਕਿ ਐਡਾ ਵੱਡਾ ਜੇ ਕੁਝ ਹੋ ਜਾਊ, ਬੰਦਾ ਕਿਡਨੈਪ ਹੋ ਗਿਆ, ਐਡਾ ਵੱਡਾ ਐਪੀਸੋਡ ਹੋ ਗਿਆ, ਤੁਸੀਂ ਹਾਲੇ ਤੱਕ ਸੋਚੀ ਜਾਂਦੇ ਆ ਕਿ ਫੋਨ ਨਹੀਂ ਚੱਲਦਾ ਜੀ ਉਹਨਾਂ ਦਾ ਜੀ, ਲੱਭਦਾ ਨਹੀਂ। ਦੇਖ ਲਓ, ਐਡਾ ਵੱਡਾ ਕੰਮ ਕਰਕੇ ਫੇਰ ਨਹੀਂ ਲੱਭਦਾ।
ਫਗਵਾੜੇ ਵਿੱਚ ਜੋ ਕੱਲ ਕੁਝ ਹੋਇਆ, ਉਹਦਾ ਜਿੰਨਾ ਜ਼ਿੰਮੇਦਾਰ ਪ੍ਰਸ਼ਾਸਨ ਆ, ਹੋਰ ਕੋਈ ਨਹੀਂ ਹੈ। ਪ੍ਰਸ਼ਾਸਨ ਸਿੱਧਾ ਸਿੱਧਾ ਚਾਹੁੰਦਾ ਵੀ ਕਰਵਲ ਦੇ ਪਰ ਕਰਵਲ ਦੇ ਪਰਿਵਾਰ ਦਾ ਕਤਲ ਹੋਵੇ। ਮੈਂ ਤਾਂ ਸਾਫ਼ ਕਹਿਣਾ ਚਾਹਾਂਗਾ ਵੀ ਜਾਂ ਪ੍ਰਸ਼ਾਸਨ ਚਾਹੁੰਦਾ ਵੀ ਕ- ਕਰਵਲ ਪਰਿਵਾਰ ਦੀ ਮੌਤ ਹੀ ਹੋ ਜੇ, ਸਿੱਧਾ ਸਿੱਧਾ ਕਰਵਲ ਪਰਿਵਾਰ ਨੂੰ ਆ ਕੇ ਜ਼ਹਿਰ ਹੀ ਦੇ ਦਿਓ। ਕਿਉਂ ਇਹਦਾ ਡਰ ਡਰ ਕੇ ਮਰਵਾਉਣਾ ਚਾਹੁੰਦੇ ਹੋ? ਇੱਕ ਬੰਦਾ ਸਰੇਆਮ ਖੁੱਲ੍ਹੇਆਮ ਪਿਸਟਲ ਲੈ ਕੇ ਘੁੰਮਦਾ ਪਿਆ ਔਰ ਇੱਕ ਬੰਦੇ ਦੀ ਕਿਡਨੈਪਿੰਗ ਕਰਕੇ ਕਰਵਲ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਜਿੰਮੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੱਸਣ ਤੋਂ ਬਾਵਜੂਦ ਵੀ, ਪੁਲਿਸ ਪ੍ਰਮੁੱਖ ਦੱਸਣ ਤੋਂ ਬਾਵਜੂਦ ਵੀ ਉਸ ਬੰਦੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਹਦਾ ਮਤਲਬ ਹੈ ਕੀ ਹੈ ਵੀ ਪੰਜਾਬ ਦੇ ਵਿੱਚ ਹਿੰਦੂਆਂ ਦੀ ਕੋਈ ਵੀ ਔਕਾਤ ਨਹੀਂ ਹੈ, ਕੋਈ ਵੀ ਸਾਡੀ ਵੈਲਿਊ ਨਹੀਂ ਹੈ ਵੀ ਕੋਈ ਆ ਕੇ ਸਾਡੇ ਪੰਜਾਬ ਦੇ ਹਿੰਦੂ ਨੂੰ, ਸ਼ਿਵ ਸੈਨਿਕ ਨੂੰ ਮਾਰ ਜੇ ਮਾਰ ਜੇ, ਕਿਸੇ ਇੱਕ ਨੂੰ ਕੋਈ ਫਰਕ ਨਹੀਂ ਪੈਂਦਾ। ਇਹਦਾ ਸਿੱਧਾ ਰੋਸ ਅੱਜ ਫਗਵਾੜਾ ਸ਼ਹਿਰ 'ਚ ਦੇਖਣ ਨੂੰ ਮਿਲੇਗਾ। ਹੋ ਸਕਦਾ ਕਿ ਨੈਸ਼ਨਲ ਹਾਈਵੇ ਤੱਕ ਵੀ ਜਾਮ ਕੀਤਾ ਜਾਵੇ। ਜੈਕਾਰਾ ਵੀਰ ਬਜਰੰਗੀ।
ਬੰਦ ਕਰੋ! ਫਗਵਾੜਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਫਗਵਾੜਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਹ ਕਰੇ ਵੀਰ ਬਜਰੰਗੇ।
ਪੰਜਾਬ ਦੇ ਇਕੱਲੇ ਸ਼ਿਵ ਸੈਨਿਕ ਨਹੀਂ, ਆਲ ਹਿੰਦੂ ਸਮਾਜ ਦੇ ਲੋਕ ਅੱਜ ਇਕੱਠੇ ਹੋ ਰਹੇ ਨੇ। ਜਿੱਦਾਂ ਹੁਣ ਸਾਡੇ ਮੁਕਤਸਰ ਤੋਂ ਵੀ ਆਏ ਨੇ, ਮੋਗੇ ਤੋਂ ਆਏ ਨੇ, ਰੋਪੜ, ਮੋਹਾਲੀ, ਸਾਰੇ ਪੰਜਾਬ ਦੇ ਲੀਡਰ ਇਕੱਠੇ ਹੋ ਕੇ ਸਭ ਤੋਂ ਪਹਿਲਾਂ ਅਸੀਂ ਮਾਰਕੀਟ ਬੰਦ ਕਰਾਵਾਂਗੇ, ਉਹ ਤੋਂ ਬਾਅਦ ਅਸੀਂ ਨੈਸ਼ਨਲ ਹਾਈਵੇ ਜਾਮ ਕਰਾਂਗੇ। ਹਰੇ ਉਦੋਂ ਤੱਕ ਕਰਾਂਗੇ ਜਦੋਂ ਤੱਕ ਉਹਨਾਂ ਬੰਦੇ ਨੂੰ ਫੜ ਕੇ ਅੰਦਰ ਨਹੀਂ ਦਿੰਦੇ।
ਅਸੀਂ ਅ, ਜਿਹੜੇ ਰਾਤੀ ਜੋ ਮੰਦਭਾਗੀ ਘਟਨਾ ਹੋਈ ਹੈ, ਉਹਦੇ ਵਿੱਚ ਅਸੀਂ ਪਰਚਾ ਦਰਜ ਕਰ ਲਿਆ ਹੈਗਾ ਦੋਸ਼ੀਆਂ ਦੇ ਖਿਲਾਫ ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਨ ਦੇ ਜਿਹੜੀ ਰੇਡਸ ਅਸੀਂ ਕਰ ਰਹੇ ਹੈਗੇ ਆ। ਅ, ਅਸੀਂ ਹੋਪਫੁਲ ਹੈਗੇ ਆ ਕਿ ਛੇਤੀ ਛੇਤੀ ਅਸੀਂ ਦੋਸ਼ੀਆਂ ਨੂੰ ਫੜ ਲਾਂਗੇ। ਇਸ ਤੋਂ ਇਲਾਵਾ ਮੇਰੇ ਸਮੁੱਚੇ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਹੈ ਕਿ ਇੱਕ ਸ਼ਾਂਤੀ ਦਾ ਮਾਹੌਲ ਬਣਾਏ ਰੱਖਣ।
ਫਗਵਾੜਾ ਸ਼ਹਿਰ ਵਿੱਚ ਬੀਤੀ ਦੇਰ ਸ਼ਾਮ ਸ਼ਿਵ ਸੈਨਾ ਨੇਤਾ ਇੰਦਰਜੀਤ ਕਰਬਲ ਅਤੇ ਉਹਨਾਂ ਦੇ ਪੁੱਤਰ ਜਿੰਮੀ ਕਰਬਲ ਦੇ ਉੱਤੇ ਹੋਏ ਜਾਨਲੇਵਾ ਹਮਲੇ ਦੇ ਰੋਸ ਵਜੋਂ ਅੱਜ ਸ਼ਹਿਰ ਬੰਦ ਦੀ ਕੋਲ ਦਿੱਤੀ ਗਈ ਸੀ ਤੇ ਸ਼ਹਿਰ ਬੰਦ ਦਾ ਵੱਡਾ ਅਸਰ ਦਿਖਿਆ ਅਤੇ ਲਗਭਗ ਬਾਜ਼ਾਰ ਬੰਦ ਦਿਖਾਈ ਦਿੱਤੇ। ਤੇ ਇਸ ਮੌਕੇ ਵੱਖ-ਵੱਖ ਹਿੰਦੂ ਸੰਗਠਨਾਂ ਨੇ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਤੇ ਧਰਨੇ ਦੇ ਦੌਰਾਨ ਆਗੂਆਂ ਨੇ ਕਿਹਾ ਕਿ ਸ਼ਿਵ ਸੈਨਾ ਨੇਤਾ ਉੱਤੇ ਹੋਇਆ ਹਮਲਾ ਸਿਰਫ ਇੱਕ ਵਿਅਕਤੀ ਉੱਤੇ ਹਮਲਾ ਨਹੀਂ, ਸਗੋਂ ਸ਼ਹਿਰ ਦੀ ਕਾਨੂੰਨ ਵਿਵਸਥਾ ਤੇ ਵੱਡਾ ਸਵਾਲ ਹੈ। ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਇੰਦਰਜੀਤ ਕਰਬਲ ਨੇ ਦੱਸਿਆ ਕਿ ਉਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਸੀ ਕਿ ਕੁਝ ਸ਼ੱਕੀ ਹਮਲਾਵਰ ਉਹਨਾਂ ਦੇ ਪੁੱਤਰ ਦੀ ਰੇਕੀ ਕਰਨ ਅਤੇ ਹਮਲੇ ਦੀ ਫਿਰਾਕ ਵਿੱਚ ਹਨ ਤੇ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਸ ਚੇਤਾਵਨੀ ਦੇ ਬਾਵਜੂਦ ਪੁਲਿਸ ਦੇ ਵੱਲੋਂ ਕੋਈ ਅ, ਪ੍ਰਭਾਵਸ਼ਾਲੀ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਇਹ ਜਾਨਲੇਵਾ ਹਮਲਾ ਹੋ ਗਿਆ। ਤੇ ਸ਼ਿਵ ਸੈਨਾ ਨੇਤਾ ਨੇ ਕਿਹਾ ਕਿ ਇਹ ਗੰਭੀਰ ਲਾਪਰਵਾਹੀ ਹੈ ਜੋ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰਦੀ ਹੈ। ਤੇ ਇਸ ਮੌਕੇ ਫਗਵਾੜਾ ਪਹੁੰਚੇ ਸ਼ਿਵ ਸੈਨਾ ਆਗੂ ਰਜੀਵ ਟੰਡਨ ਅਤੇ ਅ, ਸੰਜੀਵ ਕਨੌਲੀ ਨੇ ਵੀ ਹਮਲੇ ਦੀ ਕੜੀ ਨਿੰਦਿਆ ਕੀਤੀ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਪੁਲਿਸ ਨੇ ਪਹਿਲਾਂ ਹੀ ਮਿਲੀ ਸੂਚਨਾ ਦੇ ਅਨੁਸਾਰ ਕਾਰਵਾਈ ਕੀਤੀ ਹੁੰਦੀ ਤਾਂ ਇਹ ਘਟਨਾ ਨਾ ਵਾਪਰਦੀ। ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਵੱਡੀ ਗਿਣਤੀ ਦੇ ਵਿੱਚ ਹਿੰਦੂ ਸੰਗਠਨ ਫਗਵਾੜਾ ਪਹੁੰਚ ਕੇ ਅਗਲੀ ਰਣਨੀਤੀ ਤੈਅ ਕਰਨਗੇ। ਤੇ ਇਸ ਸਾਰੇ ਮਾਮਲੇ ਬਾਰੇ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਐਸਐਸਪੀ ਕਪੂਰਥਲਾ ਗੌਰਵ ਧੂਰਾ ਨੇ ਦੱਸਿਆ ਕਿ ਹਮਲੇ ਦੀ ਅ, ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਪੁਲਿਸ ਦੀਆਂ ਕਈ ਟੀਮਾਂ ਵੱਖ-ਵੱਖ ਥਾਂ ਤੇ ਅ, ਰੇਡ ਕਰ ਰਹੀਆਂ ਹਨ ਤੇ ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ ਅਤੇ ਕਾਨੂੰਨ ਅਨੁਸਾਰ ਕੜੀ ਕਾਰਵਾਈ ਕੀਤੀ ਜਾਵੇਗੀ। ਤੇ ਐਸਐਸਪੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਸ਼ਹਿਰ ਵਿੱਚ ਸ਼ਾਂਤੀ ਤੇ ਭਾਈਚਾਰਾ ਬਣਾਈ ਰੱਖਣ ਅਤੇ ਕਿਸੇ ਵੀ ਅਫਵਾਹ ਤੋਂ ਬਚਣ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਧਰਨਾ ਲਾਇਆ ਜੀ, ਧਰਨਾ ਲਗਾਉਣ ਦਾ ਜਿਹੜਾ ਕੱਲ ਇਹ ਹਮਲਾ ਹੋਇਆ ਸੀ, ਉਸ ਤੋਂ ਬਾਅਦ ਪੁਲਿਸ ਦੀ ਹਲੇ ਤੱਕ ਕੀ ਕਾਰਵਾਈ ਆ ਤੇ ਧਰਨਾ ਜਿਹੜਾ ਕਿਸ ਕਾਰਨ ਕਰਕੇ ਲਾਇਆ ਗਿਆ ਜੀ?
ਹੱਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਚਾਰ ਦਿਨ ਪਹਿਲਾਂ ਇਹਨਾਂ ਨੂੰ ਦੱਸਿਆ ਸੀ ਅਸੀਂ ਵੀ ਉਹ ਤਨਿਸ਼ ਜਿਹੜਾ ਹੈਗਾ ਵੀ ਆਪਣੇ ਬੰਦੇ ਲੈ ਕੇ, ਵੈਪਨ ਉਹਦੇ ਕੋਲ ਵੀ ਲੱਭ ਰਿਹਾ ਸਾਡੇ ਬੰਦਿਆਂ ਨੂੰ। ਹੱਥ 'ਚ ਉਹਦੇ ਕੋਈ ਵੀ ਮੇਨ ਟਾਰਗੇਟ ਉਹਦੇ ਹੱਥ ਜਿੰਮੀ ਸੀ। ਚਾਰ ਦਿਨ ਪਹਿਲਾਂ ਉਹਨਾਂ ਸਾਡਾ ਇੱਕ ਬੰਦਾ ਕਿਡਨੈਪ ਕੀਤਾ ਰਾਤ ਨੂੰ, ਤੇ ਉਹਨੂੰ ਲੈ ਕੇ ਘੁਮਾਉਂਦਾ ਰਿਹਾ ਵੀ ਉਹਦੇ ਰਿਵੋਲਵਰ ਰੱਖ ਕੇ ਵੈਪਨ ਪਈ ਇੱਥੇ ਜਿੰਮੀ ਰੱਖ। ਉਹ ਚਲੋ ਬਚਾਅ ਹੋ ਗਿਆ, ਜਿੰਮੀ ਦੂਜੇ ਗਲੀ 'ਚ ਉਹਨੇ ਫੋਨ ਕਰਕੇ ਬੁਲਾਇਆ, ਜਿੰਮੀ ਦੂਜੇ ਗਲੀ ਵਿੱਚ ਹੋ ਗਿਆ, ਤੀਜੀ ਤਿੰਨ ਨੰਬਰ ਗਲੀ ਸੀ। ਸਾਰੇ ਪ੍ਰਸ਼ਾਸਨ ਨੂੰ ਦੱਸਿਆ ਹੈ, ਐਸਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ, ਸਾਰੇ ਵੀ ਜਿੰਨੇ ਵੀ ਲੋਕਲ ਆਪਣੇ ਹੈਗੇ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ। ਚਲੋ ਦੇਖਦੇ ਹਾਂ, ਕਰਦੇ ਹਾਂ ਦੋ ਚਾਰ ਦਿਨਾਂ ਤੱਕ। ਅਸੀਂ ਕਿ ਐਡਾ ਵੱਡਾ ਜੇ ਕੁਝ ਹੋ ਜਾਊ, ਬੰਦਾ ਕਿਡਨੈਪ ਹੋ ਗਿਆ, ਐਡਾ ਵੱਡਾ ਐਪੀਸੋਡ ਹੋ ਗਿਆ, ਤੁਸੀਂ ਹਲੇ ਤੱਕ ਸੋਚੀ ਜਾਂਦੇ ਆ ਵੀ ਫੋਨ ਨਹੀਂ ਚੱਲਦਾ ਜੀ ਉਹਨਾਂ ਦਾ ਜੀ, ਲੱਭਦਾ ਨਹੀਂ। ਦੇਖ ਲਓ, ਐਡਾ ਵੱਡਾ ਕੰਮ ਕਰਕੇ ਫੇਰ ਨਹੀਂ ਲੱਭਦਾ ਉਹ। ਫੋਨ ਹਨੂਮਾਨਗੜ੍ਹੀ ਮੈਂ ਬੰਦਾ ਮੈਂ ਬੈਠਾ ਸੀ ਜਦੋਂ ਮੈਨੂੰ ਫੋਨ ਆਇਆ, ਹਨੂਮਾਨਗੜ੍ਹੀ ਬੈਠਾ ਸੀ, ਮੈਂ ਫੋਨ ਆਇਆ ਵੀ ਇੱਥੇ ਬਾਜ਼ਾਰ ਵਿੱਚ ਵੀ ਤੁਹਾਡੇ ਬੇਟੇ ਨੂੰ ਤੇ ਆਪਣੇ ਘੇਰਿਆ ਹੋਇਆ ਉਹਨਾਂ ਨੇ ਤੇ ਗੋਲੀਆਂ ਵੀ ਚੱਲਦੀਆਂ ਪਈਆਂ। ਤੇ ਹਨੂਮਾਨਗੜ੍ਹੀ ਉਹ ਮੰਦਿਰ ਮੈਂ ਚੱਲ ਕੇ, ਹਲੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਸਰਾਈ ਰੋਡ ਤੇ ਕਿੰਨਾ ਰਾ- ਰਸ਼ ਹੁੰਦਾ, ਉਹਦੇ ਵਿੱਚੋਂ ਮੈਂ ਹਨੂਮਾਨਗੜ੍ਹੀ ਇੱਥੇ ਮੌਕੇ ਤੇ ਲੜਦੀ ਲੜਾਈ ਵਿੱਚ ਮੈਂ ਆ ਗਿਆ ਮੌਕੇ ਤੇ। ਪਰ ਪ੍ਰਸ਼ਾਸਨ ਦਾ ਬੰਦਾ ਕੋਈ ਜਦ ਤੱਕ ਨਹੀਂ ਪਹੁੰਚਿਆ। ਥਾਣਾ ਨਾਲ ਹੀ ਹੈ, ਤੁਹਾਨੂੰ ਸਾਰੇ ਪਤਾ, ਇੱਥੇ ਦੋ ਮਿੰਟ ਰਸਤਾ ਆ। ਜਾਣ ਕੇ ਪ੍ਰਸ਼ਾਸਨ ਚਾਹੁੰਦਾ ਵੀ ਇਹਨਾਂ ਦੇ ਦੋ ਚਾਰ ਬੰਦੇ ਮਰਵਾ ਦੇ, ਮੁੜ ਕੇ ਪਰਚੇ ਦਰਜ ਕਰ ਦੇਣਗੇ, ਮੁੜ ਕੇ ਕੀ ਹੋਣਾ? ਕੁਛ ਨਹੀਂ ਹੋਣਾ।
ਪੁਲਿਸ ਦੀ ਤੁਸੀਂ ਸੂਚਨਾ ਦਿੱਤੀ ਸੀ, ਐਸਐਸਪੀ ਸਾਹਿਬ ਨਾਲ ਕੋਈ ਗੱਲ ਹੋਈ ਹੈ ਵੀ ਜਿਹੜੀ ਫਗਵਾੜਾ ਪੁਲਿਸ ਦੀ ਨਲਾਇਕੀ ਹੈ, ਇਹਨਾਂ ਨੂੰ ਲੈ ਕੇ ਵੀ ਕੋਈ ਮੰਗ ਕਰ ਰਹੇ ਹੋ?
ਬਿਲਕੁਲ। ਹੁਣ ਇਹਨਾਂ ਨੂੰ ਸੋਚਣਾ ਚਾਹੀਦਾ, ਅਸੀਂ ਦੱਸ ਦਿੱਤਾ ਵੀ ਸਾਡੀ ਕਾਰਵਾਈ ਕੋਈ ਨਹੀਂ ਹੋਈ, ਸਾਡੀ ਸੁਣਵਾਈ ਕੋਈ ਨਹੀਂ ਹੋਈ।
ਜੀ।
ਹਾਂ।
ਤੇ ਜਿਹੜੀ ਹੁਣ ਇਹ ਧਰਨਾ ਹੈ, ਕਿ- ਕਿਸ ਮੰਗ ਨੂੰ ਲੈ ਕੇ ਧਰਨਾ ਲਾਇਆ ਤੇ ਕਦੋਂ ਤੱਕ ਇਹ ਧਰਨਾ ਜਾਰੀ ਰਹੂਗਾ?
ਤੇ ਨਾ ਹੈ ਵੀ ਸਾਡੇ ਜੇ ਸਾਰੇ ਸ਼ਹਿਰ ਦੀ ਜਾਨ ਮਾਲ ਦੀ ਰੱਖਿਆ ਵੀ ਸਾਡੇ ਨਾਲ ਹੋਇਆ, ਕੱਲ੍ਹ ਕਿਸੇ ਨਾਲ ਵੀ ਹੋ ਸਕਦਾ। ਸ਼ਰੇਆਮ ਇੱਥੇ ਭਰੇ ਬਾਜ਼ਾਰ 'ਚ ਗੋਲੀਆਂ ਚੱਲੀਆਂ, ਚਲੋ ਉਹਦੇ ਉੱਤੇ ਟਾਲ ਗਏ, ਗੋਲੀ ਕਿਸੇ ਹੋਰ ਤੇ ਵੀ ਲੱਗ ਸਕਦੀ ਸੀ, ਆਪਣੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਦੇ ਜਾਂ ਕਿਸੇ ਲੰਘਦੇ ਵੜਦੇ ਬੰਦੇ ਉੱਪਰ।
ਜੀ।
ਇੰਨੀ ਗੁੰਡਾਗਰਦੀ ਸਾਰੇ ਪੰਜਾਬ ਵਿੱਚ ਹੋ ਰਹੀ, ਗੋਲੀਆਂ ਰੋਜ਼ ਚੱਲਦੀਆਂ, ਭਈ ਪ੍ਰਸ਼ਾਸਨ ਸੁੱਤਾ ਪਿਆ।
ਤੇ ਸਵੇਰ ਦਾ ਤੁਸੀਂ ਧਰਨੇ ਦਾ ਟਾਈਮ ਸੀ ਦਸ ਵਜੇ ਦਾ, ਹਲੇ ਤੱਕ ਤੁਹਾਡੇ ਨਾਲ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਕੀਤੀ?
ਨਾ, ਕੁਛ ਨਹੀਂ ਕੀਤਾ।
ਅੱਜ ਅਸੀਂ ਫਗਵਾੜੇ ਚ ਆਏ ਆ। ਬੜੇ ਦੁੱਖ ਦੀ ਗੱਲ ਹੈ ਵੀ ਸਾਡੇ ਇੰਦਰਜੀਤ ਕਰਵਲ, ਜਿਹੜੇ ਸ਼ਿਵ ਸੈਨਾ ਪੰਜਾਬ ਦੇ ਵਾਈਸ ਪ੍ਰਧਾਨ ਨੇ, ਉਹਨਾਂ ਦੇ ਸੁਪੁੱਤਰ ਜਿੰਮੀ ਕਰਵਲ ਦੇ ਉੱਤੇ ਰਾਤ ਜਿਹੜਾ ਹਮਲਾ ਦੋਨਾਂ ਤੇ ਹੋਇਆ। ਸਭ ਤੋਂ ਬੜੇ ਦੁੱਖ ਦੀ ਗੱਲ ਇਹ ਹੈ ਵੀ ਲਗਾਤਾਰ ਇਹ ਬੰਦਾ ਪਹਿਲਾਂ ਵੀ ਵੈਪਨ ਲੈ ਕੇ ਫਿਰਦਾ ਸੀ, ਪੁਲਿਸ ਨੇ ਚੱਕ ਕੇ ਇਹਨੂੰ ਦੋ ਮਹੀਨੇ ਵਾਸਤੇ ਭੇਜਤਾ, ਫੇਰ ਆ ਗਿਆ ਹਥਿਆਰ ਲੈ ਕੇ, ਇੱਕ ਹਫ਼ਤੇ ਤੋਂ ਸ਼ਰੇਆਮ ਘੁੰਮ ਰਿਹਾ, ਕਦੀ ਕਿਸੇ ਨੂੰ ਕਿਡਨੈਪ ਕਰਕੇ ਕਹਿ ਰਿਹਾ ਮੈਂ ਦੱਸੋ ਜਿੰਮੀ ਕਿੱਥੇ ਹੈ, ਜਿਹਦੀ ਜਾਣਕਾਰੀ ਐਸਐਸਪੀ ਕਪੂਰਥਲਾ, ਐਸਪੀ ਫਗਵਾੜਾ, ਐਸਐਚਓ ਫਗਵਾੜਾ ਬਕਾਇਦਾ ਰਿਟਨ ਦੇ ਵਿੱਚ ਉਸ ਬੰਦੇ ਨੂੰ ਨਾਲ ਲੈ ਕੇ ਗਏ ਜਿਹਨੂੰ ਉਹਨਾਂ ਨੇ ਕਿਡਨੈਪ ਕਰਕੇ ਜਿੰਮੀ ਦੀ ਭਾਲ ਕਰ ਰਿਹਾ ਸੀ। ਬਲਕਿ ਤਿੰਨ ਦਿਨ ਤੋਂ ਲਗਾਤਾਰ ਉਹ ਬੰਦਾ ਭਾਲ ਰਿਹਾ। ਕਿੱਥੇ ਆ ਪੰਜਾਬ ਦੀ ਪੁਲਿਸ?
ਕਿੱਥੇ ਅਫਸਰਸ਼ਾਹੀ ਆ? ਦੇਖੋ, ਐਸਐਸਪੀ ਇੱਕ ਜ਼ਿਲ੍ਹੇ ਦਾ ਮਾਲਕ ਹੁੰਦਾ, ਉਹਦੀ ਨੌਲੇਜ ਚ ਇਕੱਲੇ ਫਗਵਾੜੇ ਦੇ ਲੀਡਰਾਂ ਨੇ ਨਹੀਂ ਦੱਸਿਆ, ਸਾਡੇ ਸ਼ਿਵ ਸੈਨਾ ਪੰਜਾਬ ਦੇ ਚੇਅਰਮੈਨ ਰਾਜੀਵ ਟੰਡਨ ਜੀ ਨੇ ਉਹਨਾਂ ਨੂੰ ਕਾਲ ਕੀਤੀ। ਉਹ ਤੋਂ ਪਹਿਲਾਂ ਅਸੀਂ ਡੀਜੀ ਸਾਹਿਬ ਤੋਂ ਫੋਨ ਕਰਾ ਕੋਲ ਬੈਠ ਕੇ, ਅਰਪਿਤ ਸ਼ੁਕਲਾ ਜੀ ਨੇ ਉਹਨਾਂ ਨੂੰ ਫੋਨ ਕੀਤਾ, ਉਹਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ। ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਵੀ ਇੱਥੇ ਦਾ ਐਸਐਸਪੀ ਇੱਥੇ ਦੇ ਹਿੰਦੂ ਨੇਤਾਵਾਂ ਨੂੰ ਮਰਾਉਣਾ ਚਾਹੁੰਦਾ। ਉਹਨੇ ਜਾਂ ਤਾਂ ਤੋਂ ਪੈਸੇ ਲਿੱਤੇ ਹੋਏ ਆ ਉਹਨਾਂ ਦੀ ਨੌਲੇਜ ਦੇ ਵਿੱਚ, ਕਿਉਂਕਿ ਪ੍ਰਸ਼ਾਸਨ ਦਾ ਕੰਮ ਹੈ ਜੁਰਮ ਨੂੰ ਰੋਕਣਾ। ਜਦ ਐਸਐਸਪੀ ਲੈਵਲ ਦੇ ਬੰਦਿਆਂ ਨੂੰ ਪਤਾ ਹੋਵੇ, ਉਹਦੇ ਬਾਅਦ ਵਾਰਦਾਤ ਹੁੰਦੀ ਹੈ। ਇਹ ਵਾਰਦਾਤ ਜਾਣਬੁੱਝ ਕੇ ਨਹੀਂ, ਇੱਕ ਹਰ ਕਰਵਾਈ ਗਈ ਹੈ। ਇਹ ਟਾਰਗੇਟ ਕਰਕੇ ਸਾਡੇ ਭਰਾ ਨੂੰ ਮਰਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹਦੇ ਵਿੱਚ ਪੂਰੀ ਇਨਵੋਲਵਮੈਂਟ ਐਸਐਸਪੀ ਕਪੂਰਥਲੇ ਦੀ ਆ। ਅਸੀਂ ਅੱਜ ਪੂਰੇ ਪੰਜਾਬ ਦੇ ਸ਼ਿਵ ਸੈਨਿਕਾਂ ਨੂੰ ਇਕੱਠੇ ਕਰਾਂਗੇ। ਇਹ ਐਸਐਸਪੀ ਸਾਹਿਬ ਨੂੰ ਪਤਾ ਹੋਣ ਦੇ ਬਾਵਜੂਦ ਇਹ ਵਾਰਦਾਤ ਹੋ ਰਹੀ ਹੈ, ਇਹ ਤੋਂ ਕਲੀਅਰ ਆ, ਕਿਉਂ ਇਹਨੂੰ ਸਸਪੈਂਡ ਨਹੀਂ ਕਰਦੇ?
ਉਹ ਨਹੀਂ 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 ਨਹੀਂ, ਤੁਹਾਨੂੰ ਇੱਕ ਗੱਲ ਦੱਸਾਂ, ਜੋ ਮੈਨੂੰ ਹਿਸਾਬ ਲੱਗਿਆ, ਪ੍ਰਸ਼ਾਸਨ ਕਰਵਲ ਤੇ ਕਰਵਲ ਦੇ ਪਰਿਵਾਰ ਨੂੰ ਮਰਵਾਉਣਾ ਚਾਹੁੰਦਾ।
ਕਲੀਅਰ ਹੈ ਤਾਂ ਦਿਖੇ ਰਿਹਾ।
ਬਿਲਕੁਲ। ਜਿਹੜਾ ਗਊ ਰੱਖਿਆ ਲਈ ਅੰਦੋਲਨ ਕੀਤਾ ਸੀ ਨਾ, ਉਹਦੀ ਖੁੰਦਕ ਕੱਢੀ ਯਾਰੀ ਕਿਤੇ ਨਾ ਕਿਤੇ। ਐਸਐਸਪੀ ਸਾਹਿਬ ਨੂੰ ਦੱਸਣ ਤੋਂ ਬਾਵਜੂਦ ਵੀ ਉਹ ਬੰਦੇ ਨਹੀਂ ਫੜੇ ਗਏ। ਦੱਸੋ ਕਿਉਂ? ਐਸਐਸਪੀ ਦੱਸਣ ਤੋਂ ਬਾਅਦ ਵੀ ਬੰਦਾ ਪਿਸਟਲ ਲੈ ਕੇ ਉਹਦੇ ਟੱਬਰ ਨੂੰ ਤੇ ਉਹਨੂੰ ਮਾਰਨ ਨੂੰ ਫਿਰਦਾ, ਉਹਨੂੰ ਸੁਰੱਖਿਆ ਨਹੀਂ ਦਿੱਤੀ ਗਈ। ਏਦਾਂ ਕਿਉਂ? ਇਹਦਾ ਮਤਲਬ ਸਿੱਧਾ ਸਿੱਧਾ ਪ੍ਰਸ਼ਾਸਨ ਕਰਵਲ ਤੇ ਕਰਵਲ ਦੇ ਪਰਿਵਾਰ ਤੇ ਦੂਜੇ ਸੈਨਿਕਾਂ ਨੂੰ ਮਰਵਾਉਣਾ ਚਾਹੁੰਦਾ। ਸਿੱਧਾ ਸਿੱਧਾ ਲਿਆ ਕੇ ਜ਼ਹਿਰ ਦੇ ਦਿਓ, ਉਦਾਂ ਹੀ ਮਰਵਾ ਦਿਓ।
ਆ ਸਾਨੂੰ ਕਹੇ ਸਰਕਾਰ, ਅਸੀਂ ਪੰਜਾਬ ਛੱਡ ਜਾਂਦੇ ਆ। ਜੇ ਹਿੰਦੂ ਸਮਾਜ ਦੇ ਲੋਕਾਂ ਨੂੰ ਏਦਾਂ ਹੀ ਮਾਰਨਾ, ਤਿੰਨ ਦਿਨ ਤੋਂ ਇੱਕ ਬੰਦਾ ਹਥਿਆਰ ਲੈ ਕੇ ਘੁੰਮ ਰਿਹਾ, ਕਿਡਨੈਪ ਕਰਕੇ ਲੈ ਕੇ ਜਾ ਰਿਹਾ, ਜਿਹਦੀ ਜਾਣਕਾਰੀ ਜ਼ਿਲ੍ਹਾ ਪੁਲਿਸ ਕਪਤਾਨ ਤੱਕ ਹੋਵੇ, ਡੀਜੀਪੀ ਪੰਜਾਬ ਤੱਕ ਹੋਵੇ, ਫਿਰ ਵੀ ਕਾਰਵਾਈ ਨਹੀਂ, ਫਿਰ ਤਾਂ ਕਲੀਅਰ ਆ। ਅਸੀਂ ਪੁੱਛਣਾ ਚਾਹੁੰਦੇ ਆ ਭਗਵੰਤ ਮਾਨ ਜੀ, ਕਿਆ ਜਿਹੜਾ ਐਸਐਸਪੀ ਤੁਹਾਡੀ ਨਹੀਂ ਮੰਨਦਾ ਉਹੀ ਸਸਪੈਂਡ ਹੁੰਦਾ? ਇਹਨੂੰ ਕਿਉਂ ਨਹੀਂ ਸਸਪੈਂਡ ਕਰਦੇ? ਇਸ ਐਸਐਸਪੀ ਦੀ ਅਜਿਹੀ ਦੀ ਕੀ ਲੋੜ ਆ, ਜਿਹੜਾ ਆਮ ਬੰਦੇ ਦੀ ਸੁਰੱਖਿਆ ਨਹੀਂ ਕਰ ਸਕਦਾ? ਜਿਹੜਾ ਸਾਡੇ ਕਹਿਣ ਦੇ ਬਾਵਜੂਦ ਇੱਕ ਡੀਜੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਦਾ, ਉਹ ਆਮ ਜਨਤਾ ਦੀ ਕੀ ਸੁਣਵਾਈ ਕਰਦਾ ਹੋਵੇਗਾ? ਤਾਂ ਜਿਹੜਾ ਕਪੂਰਥਲਾ ਜ਼ਿਲ੍ਹਾ ਫਗਵਾੜਾ ਕਿਸੇ ਅਹੁਦੇ ਤੇ ਬੈਠਾ, ਕਾਹਦੀ ਸੁਰੱਖਿਆ, ਕਾਹਦਾ ਟੈਕਸ ਦੇ ਰਹੇ ਆਪਾਂ? ਕਿਉਂ ਅਜਿਹੇ ਅਫਸਰਾਂ ਨੂੰ ਰੱਖਿਆ ਉਰੇ? ਜਦੋਂ ਤੱਕ ਉਹਨੂੰ ਸਸਪੈਂਡ ਨਹੀਂ ਕਰਦੇ, ਉਹਨਾਂ ਬੰਦਿਆਂ ਨੂੰ ਅੰਦਰ ਨਹੀਂ ਕਰਦੇ, ਉਦੋਂ ਤੱਕ ਇਹ ਫਗਵਾੜਾ ਨਹੀਂ, ਪੂਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਅੱਜ ਇੱਥੇ ਜਾਮ ਕਰਾਂਗੇ, ਹੋ ਸਕਦਾ ਕੱਲ੍ਹ ਨੂੰ ਪੂਰਾ ਪੰਜਾਬ ਜਾਮ ਕੀਤਾ ਜਾਵੇ। ਅਸੀਂ ਸਾਰੇ ਬੈਠ ਕੇ ਹੁਣ ਸ਼ੁਰੂਆਤ ਕੀਤੀ, ਸਭ ਦੀ ਰਾਏ ਲੈ ਕੇ ਅਗਲਾ ਪ੍ਰੋਗਰਾਮ ਲਿਖਾਂਗੇ।
ਜੈਕਾਰਾ ਪੀਰ ਬਜਰੰਗ।
ਨਹੀਂ, ਬਿਲਕੁਲ, ਅਹ, ਅਸੀਂ ਅਹ, ਜਿਹੜੇ ਰਾਤੀ ਜੋ ਮੰਦਭਾਗੀ ਘਟਨਾ ਹੋਈ ਹੈ, ਉਹਦੇ ਵਿੱਚ ਅਸੀਂ ਪਰਚਾ ਦਰਜ ਕਰ ਲਿਆ ਹੈਗਾ ਦੋਸ਼ੀਆਂ ਦੇ ਖਿਲਾਫ ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਨ ਦੇ ਜਿਹੜੀ ਰੇਡਸ ਅਸੀਂ ਕਰ ਰਹੇ ਹੈਗੇ ਆ।
ਅਸੀਂ ਹੋਪਫੁਲ ਹੈਗੇ ਹਾਂ ਕਿ ਛੇਤੀ ਛੇਤੀ ਅਸੀਂ ਦੋਸ਼ੀਆਂ ਨੂੰ ਫੜ ਲਾਂਗੇ। ਇਸ ਤੋਂ ਇਲਾਵਾ ਮੇਰੇ ਸਮੁੱਚੇ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਹੈ ਕਿ ਇੱਕ ਸ਼ਾਂਤੀ ਦਾ ਮਾਹੌਲ ਬਣਾਏ ਰੱਖਣ, ਕਿਉਂਕਿ ਜਿਹੜਾ ਦੋਸ਼ੀ ਹੈਗਾ ਹੈ ਉਹ ਕਿਸੇ ਪੱਖ ਦਾ ਨਹੀਂ ਹੁੰਦਾ, ਉਹ ਇਕੱਲਾ ਦੋਸ਼ੀ ਕਾਨੂੰਨ ਦਾ ਦੋਸ਼ੀ ਹੁੰਦਾ ਹੈ, ਉਹਦੇ ਨਾਲ ਕੋਈ ਨਹੀਂ ਹੁੰਦਾ। ਆਪਾਂ ਸ਼ਹਿਰ ਦਾ ਮਾਹੌਲ ਇੱਕ ਵਧੀਆ ਤਰੀਕੇ ਨਾਲ ਬਣਾ ਕੇ ਰੱਖੀਏ। ਮੈਂ ਸਾਰਿਆਂ ਨੂੰ ਅਸ਼ੋਰ ਕਰਦਾ, ਅਸੀਂ ਛੇਤੀ ਛੇਤੀ ਦੋਸ਼ੀਆਂ ਨੂੰ ਫੜ ਲਾਂਗੇ।
ਸਰ, ਕਿੰਨੇ ਬੰਦਿਆਂ ਦੇ ਐਫ ਆਈ ਆਰ ਦਰਜ ਹੋਈ?
ਅਸੀਂ ਦੋ ਬਾਈ ਨੇਮ ਕੀਤੇ ਆ ਤੇ ਤਿੰਨ ਜਿਹੜੇ ਅਣਪਛਾਤੇ ਹੈਗੇ।